بسم اللہ الرحمن الرحیم جی، السلام علیکم۔ تسی سب ٹھیک ٹھاک ہووو گے۔ میں عبدالحکیم ਗਿੱਲ۔ سیانے کہندے آ، ਠੱਗ اودوں تائیں بھکھے نہیں ਮਰ ਸਕਦੇ ਜਦ ਤਾਈਂ ਲਾਲਚੀ ਜੀਂਦੇ ਆ، کیونکہ ایہہ لالچ ہی سانوں اس نہج تے لے جاندا کہ ٹھگاں دی ਰੋਟੀ ਰੋਜ਼ੀ ਬਣ ਜਾਂਦੀ اے۔ 1996 ਦੇ ਵਿੱਚ ਜੰਗ ਅਖਬਾਰ ਦੇ ਵਿੱਚ ਇੱਕ ਪਿਛਲੇ ਸਫ਼ਿਆਂ ਦੇ ਵਿੱਚ ਇੱਕ ਖਬਰ ਲੱਗੀ ਕਿ ਅਗਰ ਤੁਸੀਂ ਲੱਖਪਤੀ ਹੋਣਾ ਚਾਹੁੰਦੇ ਹੋ, ਮੈਨੂੰ ਇਸ ਪਤੇ ਦੇ ਉੱਤੇ 10 ਰੁਪਈਏ, ਇੱਕ ਖਾਲੀ ਲਫਾਫਾ ਖਤ ਦਾ ਪੋਸਟ ਕਰ ਦਿਓ, تاکہ ਮੈਂ ਤੁਹਾਨੂੰ ਦੱਸਾਂ ਕਿ ਲੱਖਪਤੀ ਕਿੱਦਾਂ ਹੋਣਾ۔ کیونکہ 1990 ਤੋਂ 2000 ਤੱਕ ਲੱਖ ਰੁਪਏ ਦੀ ਬੜੀ ਵਰਥ ਹੁੰਦੀ ਸੀ, ਇਕਨੋਮੀ ਸਾਡੀ ਬੜੀ ਮਜ਼ਬੂਤ ਸੀ۔ اور اک ਰਫ ਜਿਹਾ ਐਸਟੀਮੇਟ ਦੇ ਮੁਤਾਬਕ ਕਿਹਾ ਜਾਂਦਾ ਕਿ 1 ਲੱਖ ਬੰਦੇ ਨੇ ਉਹਨੂੰ ਖਤ ਭੇਜਿਆ 10 ਰੁਪਏ ਦੇ ਨੋਟ ਦੇ ਨਾਲ। ਜਦੋਂ 1 ਲੱਖ ਬੰਦੇ ਨੇ ਭੇਜਿਆ ਤਾਂ ਉਹ 10 ਲੱਖ ਰੁਪਈਏ ਅਮਾਊਂਟ ਉਹਦੇ ਕੋਲ ਚਲ ਗਈ। ਉਹਨੇ ਸਾਰਿਆਂ ਨੂੰ ਖਤ ਦੇ ਵਿੱਚ ਬੈਕ ਰਿਪਲਾਈ ਇਹ ਕੀਤਾ ਕਿ ਜਿਸ ਤਰ੍ਹਾਂ ਮੈਂ ਅਮੀਰ ਹੋਇਆ, ਇਸ ਤਰ੍ਹਾਂ ਤੁਸੀਂ ਵੀ ਹੋਵੋ। ਇਸ ਤੋਂ ਅੰਦਾਜ਼ਾ ਲਾਓ ਕਿ ਜਦੋਂ ਕੁੰਡੀ ਦੇ ਅੱਗੇ ਜਿਹੜਾ ਲੱਗਾ ਗਡੋਇਆ ਤੁਹਾਨੂੰ ਅਟਰੈਕਟ ਕਰ ਰਿਹਾ, ਤੁਹਾਨੂੰ ਆਪਣੇ ਵੱਲ ਖਿੱਚ ਰਿਹਾ, ਅਸੀਂ ਉਹ ਮੱਛੀ ਜਿਹਦਾ ਗਡੋਇਆ ਖਾਣ ਦੇ ਚੱਕਰਾਂ ਦੇ ਵਿੱਚ ਆਪਣਾ ਨੱਕ ਫਸਾ ਬਹਿੰਦੀ ਐ, ਅਸੀਂ ਕਿਉਂ ਫਸ ਜਾਂਦੇ ਆਂ ਜ਼ਿੰਦਗੀ ਦੇ ਵਿੱਚ? ਕਿਆ ਸਾਨੂੰ ਕੋਈ ਐਸੀ ਚੀਜ਼ ਸ਼ਾਰਟਕਟ ਰਸਤੇ ਨਾਲ ਲੱਭੀ? ਕਿਆ ਅਸੀਂ ਜੰਮਦੇ ਸਾਰ ਹੀ ਨੱਠਣ ਭੱਜਣ ਲੱਗ ਪਏ? ਨਹੀਂ। ਬੱਚਾ ਜੰਮਦਾ, ਉਹਦੇ ਮੁਖ਼ਤਲਿਫ਼ ਮਰਾਹਿਲ ਤੋਂ ਗੁਜ਼ਰਦਾ, ਬਹਿੰਦਾ, ਰਿੜ੍ਹਦਾ, ਉੱਠਦਾ, ਡਿੱਗਦਾ, ਨੱਠਦਾ, ਵੱਡਾ ਹੁੰਦਾ, ਹੋਰ ਵੱਡਾ ਹੁੰਦਾ, ਆਹਿਸਤਾ ਆਹਿਸਤਾ। ਅਗਰ ਸਾਡੀ ਜ਼ਿੰਦਗੀ ਦੇ ਕੁਝ ਵੀ ਐਸੇ ਮਾਮਲਾਤ ਇੰਨੀ ਤੇਜ਼ੀ ਨਾਲ ਨਹੀਂ ਹੋਏ ਤੇ ਸਾਨੂੰ ਰਾਤੋਂ ਰਾਤ ਇਮਾਰਤ ਦਾ ਜਿਹੜਾ ਖਾਬ ਦਿਖਾਉਣ ਵਾਲਾ ਬੰਦਾ, ਇਹ ਕੌਣ ਹੋ ਸਕਦਾ? ਇਹ ਸਾਡਾ ਖੈਰ ਖਵਾਹ ਨਹੀਂ, ਇਹ ਸਾਨੂੰ ਲਾਲਚ ਦੇ ਕੇ ਸਾਨੂੰ ਕਿਤੇ ਵੱਡੇ ਕੰਮ 'ਚ ਫਸਾਉਣ ਵਾਲਾ ਹੈ। ਇਸ ਵਾਸਤੇ ਲਾਲਚ ਨਾ ਕਰੋ। ਜ਼ਿੰਦਗੀ ਦੇ ਵਿੱਚ ਇੱਕ ਕਾਮਯਾਬੀ ਕਰਨੀ ਹੈ ਤੇ ਉਹਦੇ ਲਈ ਐਫਰਟ ਕਰੋ, ਮਿਹਨਤ ਕਰੋ, ਕਿਉਂਕਿ ਅਗਰ ਸੂਰਜ ਮਸ਼ਰਕ ਤੋਂ ਚੜ੍ਹਦੇ ਸਾਰ ਮਗਰਬ 'ਚ ਨਹੀਂ ਡੁੱਬਦਾ, ਉਹਨੂੰ ਸਾਰਾ ਦਿਨ ਘੁੰਮ ਕੇ ਮਗਰਬ 'ਚ ਜਾਣ ਵਾਸਤੇ ਲੱਗਦਾ, ਤੇ ਇਸੇ ਤਰ੍ਹਾਂ ਜ਼ਿੰਦਗੀ ਦੇ ਵਿੱਚ ਕਾਮਯਾਬੀ ਵਾਸਤੇ ਵੀ ਤੁਹਾਨੂੰ ਉਹ ਐਫਰਟ ਕਰਨੀ ਪਏਗੀ, ਕਿਉਂਕਿ ਹੱਥ ਤੇ ਹੱਥ ਰੱਖਿਆਂ, ਹੱਥ ਤੇ ਸਰ੍ਹੋਂ ਜਮਾਇਆਂ ਕੱਖ ਨਹੀਂ ਹੁੰਦਾ। ਜਿਹੜੇ ਲੋਕ ਹੱਥ ਤੇ ਹੱਥ ਰੱਖਿਆਂ ਜਾਂ ਹੱਥ ਤੇ ਸਰ੍ਹੋਂ ਜਮਾਉਣ ਦੇ ਖਾਬ ਦੇਖਦੇ ਆ, ਉਹ ਹਮੇਸ਼ਾ ਜ਼ਲੀਲ و خوار ਔਰ ਨਾਕਾਮ ਹੁੰਦੇ ਆ। ਤਬ ਤੱਕ ਦਿਓ ਇਜਾਜ਼ਤ। ਅਗਰ ਤੁਹਾਨੂੰ ਮੇਰੀ ਵੀਡੀਓ 'ਚ ਕੋਈ ਵੀ ਗਲਤੀ, ਕੋਈ ਕਮੈਂਟਸ, ਤੁਹਾਡੀ ਕੋਈ ਰਾਏ ਮੇਰੇ ਲਈ ਬਹੁਤ ਅਹਿਮੀਅਤ ਦਾ ਹਾਇਲ ਆ। ਤੁਸੀਂ ਕਾਈਂਡਲੀ ਮੈਨੂੰ ਜੋ ਵੀ ਰਿਕੁਐਸਟ ਆ, ਜੋ ਵੀ ਤੁਹਾਡੀ ਸਿਫਾਰਸ਼ਾਤ ਆ, ਜੋ ਤੁਹਾਡੇ ਕਮੈਂਟਸ ਉਹ ਮੈਨੂੰ ਦਵੋ, ਮੈਂ ਤੁਹਾਡਾ ਬਹੁਤ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਮੇਰੀ ਵੀਡੀਓ ਪਸੰਦ ਆਵੇ, ਇਹਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਤਬ ਤੱਕ ਦਿਓ ਇਜਾਜ਼ਤ, ਅੱਲਾ।